ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੁਲਿਸ ਦੀ ਸੁਸਤੀ ਤੇ ਲੁਟੇਰਿਆਂ ਦੀ ਦਲੇਰੀ ਤੋਂ ਦੁਖੀ ਕੋਟਕਪੂਰੇ ਵਾਲਿਆਂ ਨੇ ਆਖਰ ਆਪਣੇ ਐਲਾਨ ਤੇ ਫੁੱਲ ਚੜਾਉਂਦਿਆਂ ਪੂਰੇ ਦਾ ਪੂਰਾ ਸ਼ਹਿਰ ਬੰਦ ਕਰ ਦਿੱਤਾ ਤੇ ਕੋਕੇ ਠੋਕ ਬੰਦ ਜਿਹਨੂੰ ਕਹਿੰਦੇ ਆ, ਕੋਕੇ ਠੋਕ ਬੰਦ ਕਰ ਦਿੱਤਾ। ਸ਼ਹਿਰ ਪੂਰੀ ਤਰ੍ਹਾਂ ਬੰਦ ਆ। ਸ਼ਹਿਰ ਦੇ ਸਾਰੇ ਵਪਾਰੀ, ਸਾਰੇ ਲੋਕ ਇਕੱਠੇ ਹੋ ਕੇ ਚੌਂਕ ਦੇ ਵਿੱਚ ਜਾਮ ਕਰਕੇ ਧਰਨਾ ਲਾ ਕੇ ਬੈਠੇ ਆ। ਗਲੀਆਂ ਨੂੰ ਸਕੂਟਰ ਲਾ ਕੇ, ਹੋਰ ਵਾਹਨ ਲਾ ਕੇ ਬੰਦ ਕੀਤਾ ਹੋਇਆ ਹੈ ਪੂਰੀ ਤਰ੍ਹਾਂ, ਤਾਂ ਕਿ ਪੁਲਿਸ ਪ੍ਰਸ਼ਾਸਨ ਜਾਗ ਸਕੇ, ਸਰਕਾਰ ਜਾਗ ਸਕੇ ਤੇ ਉਹਨਾਂ ਨੂੰ ਲੁੱਟ ਖੋਹ ਦੀਆਂ ਵਾਰਦਾਤਾਂ ਤੋਂ ਨਿਜਾਤ ਮਿਲ ਸਕੇ। ਜ਼ਿਕਰਯੋਗ ਹੈ ਕਿ ਪਹਿਲਾਂ ਕਦੇ ਕਦਾਈ ਲੁੱਟ ਦੀ ਵਾਰਦਾਤ ਹੁੰਦੀ ਸੀ ਤੇ ਅੱਜ ਕੱਲ੍ਹ ਹਰ ਰੋਜ਼ ਚਾਰ ਚਾਰ ਪੰਜ ਪੰਜ ਲੁੱਟ ਦੀਆਂ, ਖੋਹ ਦੀਆਂ, ਝਪਟਮਾਰਾਂ ਦੀਆਂ ਵਾਰਦਾਤਾਂ ਹੋਣ ਲੱਗੀਆਂ। ਬਹੁਤ ਸਾਰੀਆਂ ਵਾਰਦਾਤਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਕਿ ਪੁਲਿਸ ਉਸ ਤੇ ਕਾਰਵਾਈ ਤਾਂ ਕੀ ਕਰਨੀ ਆ, ਉਸ ਦੀ ਰਿਪੋਰਟ ਤੱਕ ਦਰਜ ਨਹੀਂ ਕਰਦੀ। ਤੇ ਹੁਣ ਤਾਂ ਹਾਲਾਤ ਇਹ ਬਣ ਗਏ ਸੀ ਕਿ ਖੋਹ ਕਰਨ ਤੋਂ ਪਹਿਲਾਂ ਲੁਟੇਰੇ ਕਾਪਾ ਮਾਰਦੇ ਸੀ, ਉਸ ਤੋਂ ਬਾਅਦ ਉਸ ਦੀ ਲੁੱਟ ਖੋਹ ਕਰਦੇ ਸੀ। ਯਾਨੀ ਜਾਨ ਨੂੰ ਖਤਰਾ ਪਹਿਲਾਂ ਤੇ ਪੈਸਿਆਂ ਨੂੰ, ਸਮਾਨ ਨੂੰ ਖਤਰਾ ਬਾਅਦ ਚ। ਇਸੇ ਤੋਂ ਦੁਖੀ ਕੋਟਕਪੂਰਾ ਦੇ ਕੀ ਹਾਲਾਤ ਆ, ਇਹ ਵੀ ਜਾਣਕਾਰੀ ਲੈਂਦੇ ਆ ਤੇ ਨਾਲ ਦੀ ਨਾਲ ਤੁਹਾਨੂੰ ਇਹ ਵੀ ਦਿਖਾਉਣੇ ਆ ਕਿ ਉੱਥੇ ਇਸ ਵੇਲੇ ਸਥਿਤੀ ਕੀ ਆ।
ਉਹ ਸਰ ਇਹ ਹੈ ਕਿ ਕੋਟਕਪੂਰੇ ਦੇ ਜਿਹੜੇ ਵਪਾਰੀ ਆ ਤੇ ਦੁਕਾਨਦਾਰ ਆ, ਉਹਨਾਂ ਦਾ ਇਹ ਇਤਰਾਜ਼ ਹੈਗਾ ਕਿ ਸ਼ਹਿਰ ਦੇ ਵਿੱਚ ਜਿਹੜੀਆਂ ਹੈਗੀਆਂ ਗੈਰ ਕਾਨੂੰਨੀ ਘਟਨਾਵਾਂ ਬਹੁਤ ਵਾਪਰ ਰਹੀਆਂ, ਲੁੱਟਾਂ ਖੋਹਾਂ ਹੋ ਰਹੀਆਂ, ਈਵਨ ਕਿ ਕੁੱਟਮਾਰ ਕਰਕੇ ਪੈਸੇ ਖੋਹੇ ਜਾ ਰਹੇ ਆ ਤੇ ਦੁਕਾਨਾਂ ਦੇ ਵਿੱਚ ਗੁੰਡੇ ਵੜ ਰਹੇ ਹੈਗੇ। ਇਸ ਰੋਸ ਨੂੰ ਲੈ ਕੇ ਅੱਜ ਜਿਹੜਾ ਕੋਟਕਪੂਰੇ ਬੰਦ ਦਾ ਸੱਦਾ ਦਿੱਤਾ ਗਿਆ ਸੀ ਤੇ ਪਤਾ ਲੱਗਾ ਕਿ ਰਲਵਾਂ ਮਿਲਵਾਂ ਜਿਹੜਾ ਹੁੰਗਾਰਾ ਉਹ ਬੰਦ ਨੂੰ ਮਿਲਿਆ ਹੈਗਾ ਔਰ ਐਸਐਸਪੀ ਆਪਦੇ ਸੀਨੀਅਰ ਆਫੀਸਰਸ ਨਾਲ ਸੀ ਜਿਹੜਾ ਉਹ ਮੌਕੇ ਤੇ ਗਿਆ ਔਰ ਉੱਥੇ ਕੁਝ ਲੋਕਾਂ ਨੇ ਇਤਰਾਜ਼ ਕੀਤਾ ਕਿ ਜਿਹੜਾ ਐਸਐਚਓ ਹੈਗੇ ਆ ਸਥਾਨਕ, ਉਹਨਾਂ ਦੀ ਜਿਹੜੀ ਲੋਕਾਂ ਪ੍ਰਤੀ ਰਵੱਈਆ ਹੈਗਾ ਕੋਈ ਜ਼ਿਆਦਾ ਵਧੀਆ ਨਹੀਂਗਾ ਤੇ ਮਤਲਬ ਜੇ ਕੋਈ ਸ਼ਿਕਾਇਤ ਲੈ ਕੇ ਜਾਂਦਾ, ਉਹਦਾ ਉਹਨੂੰ ਇਨਸਾਫ ਦੇਣ ਜਾਂ ਉਹਦੀ ਹੱਕ ਰਸੀ ਕਰਾਉਣ ਦੀ ਥਾਂ ਤੇ ਉਹਨਾਂ ਨੂੰ ਡਰਾਇਆ ਜਾਂਦਾ ਜਾਂ ਉਹਨਾਂ ਨੂੰ ਉਲਝਾਇਆ ਜਾਂਦਾ ਹੈਗਾ। ਤਾਂ ਐਸਐਸਪੀ ਨੇ ਉੱਥੇ ਕਿਹਾ ਹੈਗਾ ਕਿ ਜੇ ਲੋੜ ਪਈ ਤਾਂ ਇਸ ਮਸਲੇ 'ਚ ਜੇ ਕੋਈ ਅਫਸਰ ਦਾ ਤਬਾਦਲਾ ਕਰਨਾ ਪਿਆ ਜਾਂ ਕੋਈ ਹੋਰ ਕਾਰਵਾਈ ਦੀ ਲੋੜ ਪਈ ਤਾਂ ਉਹ ਕਰਨਗੇ। ਇਸ ਦੇ ਨਾਲ ਜਿਹੜੀ ਜ਼ਿਲ੍ਹਾ ਪੁਲਿਸ ਨੇ ਜ਼ਿਲ੍ਹੇ ਭਰ ਦੇ ਵਿੱਚ ਜਿਹੜਾ ਹੈਗਾ ਅੱਜ ਜਿਹੜਾ ਉਹਨਾਂ ਨੇ ਇੱਕ ਫਲੈਗ ਮਾਰਚ ਵੀ ਰੱਖਿਆ ਹੈਗਾ, ਸ਼ਾਇਦ ਉਹ ਲੋਕਾਂ ਦਾ ਕੌਨਫੀਡੈਂਸ ਜਿੱਤਣ ਵਾਸਤੇ ਹੀ ਹੈ। ਤੇ ਇਹਦੇ ਨਾਲ ਹੀ ਜਿਹੜਾ ਵਿਧਾਨ ਸਭਾ ਸਪੀਕਰ ਹੈਗੇ ਕੁਲਤਾਰ ਸਿੰਘ ਸੰਧਵਾਂ ਦਾ ਵਿਧਾਨ ਸਭਾ ਹਲਕਾ ਹੈਗਾ ਔਰ ਉਹਨਾਂ ਨੇ ਵੀ ਇੱਕ ਲੈਟਰ ਜਾਰੀ ਕਰਕੇ ਡੀਜੀਪੀ ਪੰਜਾਬ ਨੂੰ ਆਪਦੇ ਦਫ਼ਤਰ ਬੁਲਾਇਆ ਹੈਗਾ ਤੇ ਇਸ ਸਥਿਤੀ ਦਾ ਜਾਇਜ਼ਾ ਲੈਣ ਲਈ ਉਹ ਆਪਦੇ ਲੈਵਲ ਤੇ ਜਿਹੜੇ ਹੈਗੇ ਆ ਉਹ ਆਪਦੀ ਕਾਰਵਾਈ ਕਰ ਰਹੇ ਆ।
ਆਪਣੇ ਸਰਕਾਰ ਤੋਂ
ਅੱਜ ਦਾ ਕੋਟਕਪੂਰਾ ਬੰਦ ਲੋਕਾਂ 'ਚ ਇਸ ਗੱਲ ਦਾ ਰੋਸ ਹੈ ਕਿ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਇਹਨਾਂ ਵੱਲੋਂ ਆਮ ਨਾਗਰਿਕ ਦੇ ਜਾਨ ਮਾਲ ਦੀ ਰੱਖਿਆ ਨਹੀਂ ਕਰੀ ਜਾ ਰਹੀ।
ਚੀਜ਼ ਚਾਹੁੰਦਾ ਦਿੱਤਾ ਜਾਵੇ, ਜਾਨ ਮਾਲ ਦੀ ਸੁਰੱਖਿਆ ਜ਼ਰੂਰ ਕਰੋ।
ਕੁਝ ਟਾਈਮ ਪਹਿਲਾਂ ਇੱਥੇ ਚੇਨ ਸਨੈਚਿੰਗ ਜਾਂ ਪਰਸ ਸਨੈਚਿੰਗ ਇਹ ਕੰਮ ਚੱਲਦਾ ਸੀਗਾ। ਉਦੋਂ ਬਾਅਦ ਇਹ ਲੋਕ ਦੁਕਾਨਾਂ ਤੋਂ ਮਾਲ ਚੱਕਣ ਲੱਗੇ। ਉਸ ਤੋਂ ਬਾਅਦ ਇਹ ਵੱਧਦੇ ਵੱਧਦੇ Crime ਤੇ ਆ ਗਏ। ਹੁਣ ਤਾਂ ਕਾਪਿਆਂ ਨਾਲ ਸੇਵਾ ਕਰਦੇ ਆ ਤੇ ਲੁੱਟ ਮਾਰ ਕਰਦੇ ਆ। ਸਾਡੇ ਦੋ ਤਿੰਨ ਵਪਾਰੀਆਂ ਦੇ ਕਾਪੇ ਵੀ ਮਾਰ ਕੇ ਇਹਨਾਂ ਨੇ ਲੁੱਟ ਖੋਹ ਕੀਤੀ ਹੈ। ਲੇਕਿਨ ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਮਿਲੇ, ਸਾਨੂੰ ਤਕਰੀਬਨ ਅੱਠ ਨੌਂ ਮਹੀਨੇ ਹੋ ਗਏ ਰੈਗੂਲਰਲੀ ਜਾ ਰਹੇ ਹਾਂ ਪ੍ਰਸ਼ਾਸਨ ਕੋਲੇ, ਇੱਥੇ ਪੁਲਿਸ ਪ੍ਰਸ਼ਾਸਨ ਕੋਲੇ ਕਿ ਇਹਦੇ ਨੂੰ ਠੱਲ ਪਾਓ, ਲੇਕਿਨ ਮਰਜ਼ बढ़ता ਗਿਆ ਜਿਉਂ ਜਿਉਂ ਦਵਾ ਕੀ। ਜਿਉਂ ਜਿਉਂ ਅਸੀਂ ਅਪੀਲ ਕਰਦੇ, ਛੋਟਾ Crime ਹੁੰਦਾ ਸੀ, ਅਗਲੀ ਦਫਾ ਉਸ ਤੋਂ ਵੱਡਾ ਹੋ ਜਾਂਦਾ ਸੀ। ਇਸ ਕਰਕੇ ਕੱਲਾ ਵਪਾਰੀ ਵਰਗ ਨਹੀਂ, ਸਮੁੱਚੇ ਏਰੀਏ 'ਚ, ਔਰ ਮੈਂ ਕਹਾਂ ਤਾਂ ਸਮੁੱਚੇ ਪੰਜਾਬ 'ਚ ਹਾਲਾਤ ਹੈਗੇ ਆ ਕਿ ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਨਹੀਂ ਹੈ। ਜਿੱਥੇ ਸਾਡੀ ਸਰਕਾਰ ਕਹਿੰਦੀ ਹੈ ਰੰਗਲਾ ਪੰਜਾਬ, ਇਹਦਾ ਇੰਨਾ ਗੰਧਲਾ ਹੋ ਗਿਆ ਕਿ ਇੱਥੇ ਜੀਣਾ ਦੂਭਰ ਹੈ, ਸਾਂਸ ਲੈਣਾ ਦੂਭਰ ਹੈ। ਐਸੇ ਕਰਕੇ ਤੁਸੀਂ ਦੇਖੋਗੇ ਇੱਥੇ ਪਿੰਡਾਂ 'ਚੋਂ ਵੀ, ਬਸਤੀਆਂ 'ਚੋਂ ਆਮ ਨਾਗਰਿਕ ਇੱਥੇ ਇਕੱਠੇ ਹੋਏ, ਨਾ ਕਿ ਇਕੱਲੇ ਵਪਾਰੀ। ਇਸ ਕਰਕੇ ਇਹ ਰੋਸ ਧਰਨਾ ਰੱਖਿਆ ਗਿਆ ਤਾਂ ਕਿ ਗੂੰਗੀ ਬੋਲੀ ਸਰਕਾਰ ਤੱਕ ਇਹ ਆਵਾਜ਼ ਪਹੁੰਚ ਸਕੇ ਔਰ ਉਹ ਸਿਰਫ ਔਰ ਸਿਰਫ ਆਪਦਾ ਢਿੱਡ ਭਰਨ ਦੀ ਬਜਾਏ ਆਮ ਜਨਤਾ ਦੇ ਹਿੱਤਾਂ ਦੀ ਰੱਖਿਆ ਕਰ ਸਕਣ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ।